ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਅੰਜਨਾ ਮੈਨਨ, ਜੋ ਕਿ ਮੇਰੇ ਚੈਨਲ ਦੇ ਮਾਰਗਦਰਸ਼ਨ ਨੇ, ਇਹਨਾਂ ਨੇ ਮੇਰੇ ਚੈਨਲ ਨੂੰ ਅੱਗੇ ਤੋਰਨ ਦੇ ਲਈ ਇੱਕ ਕਦਮ ਅੱਗੇ ਹੋ ਕੇ ਮੇਰਾ ਸਾਥ ਦਿੱਤਾ ਹੈ। ਸੋ ਪਹਿਲਾਂ ਤਾਂ ਮੈਂ ਇਹਨਾਂ ਦੀ ਧੰਨਵਾਦੀ ਹਾਂ ਇਸ ਗੱਲ ਦੇ ਲਈ ਕਿ ਇਹਨਾਂ ਨੇ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਸੋ ਆਓ ਆਪਾਂ ਹੁਣ ਸੁਣਦੇ ਹਾਂ ਇਹਨਾਂ ਦੀ ਕਵਿਤਾ ਆਖਿਰ ਕਿਵੇਂ। ਯਾਦਾਂ ਦੀ ਸ਼ਬਨਮੀ ਮੋਤੀ ਅਜੇ ਵੀ ਪਵਿੱਤਰ ਰੂਹਾਂ ਦੇ ਚਮਕਦੇ ਝਲਕਾਰੇ ਵਾਂਗ ਮਹਿਸੂਸਦੀ, ਆਪਣੀਆਂ ਅੱਖਾਂ 'ਚ ਬਲਦੇ ਅਤ੍ਰਿਪਤੀਆਂ ਦੇ ਜੰਗਲ ਦੀਆਂ ਲਪਟਾਂ 'ਚ ਨਿਚੋੜਦੀ ਹਾਂ। ਮੈਂ ਇਸੇ ਝਰੋਖੇ ਦੀ ਆਮਦ ਤੋਂ ਕੁਰਬਾਨ ਜਾਂਦੀ ਹਾਂ, ਸਦਕੇ ਵਾਰਦੀ ਹਾਂ, ਭਾਵੇਂ ਪਲ ਭਰ ਦੀ ਬੂੰਦ ਖੁਦ ਵੀ ਸਹਿਕਦੀ ਹਾਂ ਸੂਰਜ ਦੀ ਛੋਹ ਲਈ ਤੇ ਉਸੇ ਦੀ ਤਪਸ਼ 'ਚ ਬਿਸਮਣ ਲਈ, ਵਿਕਸਣ ਲਈ। ਮੈਂ ਤੈਨੂੰ ਕਿਵੇਂ ਭੁੱਲ ਜਾਵਾਂ, ਮੈਂ ਤੈਨੂੰ ਕਿਵੇਂ ਭੁੱਲ ਜਾਵਾਂ। ਖੁੱਲ੍ਹੀ ਕਵਿਤਾ ਇਹ ਬਹੁਤ ਸੋਹਣੀ ਕਵਿਤਾ ਹੈ। ਖੁੱਲ੍ਹੀ ਕਵਿਤਾ ਨੂੰ ਪੜ੍ਹਨ ਦਾ ਭਾਵੇਂ ਓਨਾ ਆਨੰਦ ਨਹੀਂ ਆਉਂਦਾ, ਪਰ ਜਦੋਂ ਇਸ ਨੂੰ ਅਸੀਂ ਮਹਿਸੂਸਦੇ ਹਾਂ, ਉਦੋਂ ਇਸ ਤੋਂ ਇੱਕ ਬਹੁਤ ਸੋਹਣਾ ਸਕੂਨ ਮਹਿਸੂਸ ਹੁੰਦਾ ਹੈ ਅਤੇ ਉਸ ਸਕੂਨ ਨੂੰ ਮਹਿਸੂਸ ਕਰਦਿਆਂ ਇਸ ਕਵਿਤਾ ਨੂੰ ਮੈਂ ਬੋਲਣਾ ਚਾਹਿਆ, ਪੇਸ਼ ਕਰਨਾ ਚਾਹਿਆ। ਸੋ ਆਸ ਹੈ ਕਿ ਤੁਹਾਨੂੰ ਇਹ ਕਵਿਤਾ ਜ਼ਰੂਰ ਪਸੰਦ ਆਈ ਹੋਵੇਗੀ। ਧੰਨਵਾਦ ਜੀ, ਬਾਏ ਬਾਏ।